ਪੁੱਤ, ਰੂਪ ਹੋਣਾਂ ਵੱਲੋਂ ਆਈ ਕੋਈ ਖਬਰ?
ਬੀਬੀ, ਅੱਜ ਤਿਆਰ ਰਹੀਂ, ਖੁਸ਼ਖਬਰੀ ਆਉਣ ਵਾਲੀ ਆ। ਮੈਂ ਤਾਂ ਪੰਜਾਹ ਕਿਲੋ ਲੱਡੂ ਕਹਿ ਕੇ ਆਇਆ ਹਲਵਾਈ ਨੂੰ, ਦੇਖੀ ਸਾਰੇ ਪਿੰਡ ਦਾ ਮੂੰਹ ਮਿੱਠਾ ਕਰਾਉਂ। ਲੈ ਆ ਗਿਆ ਫੋਨ। ਹੈਲੋ, ਹੈਂ, ਫੇਰ ਕੁੜੀ? ਲੱਗਦਾ ਮੇਰੀ ਕਿਸਮਤ 'ਚ ਰੱਬ ਨੇ ਸੁੱਖ ਲਿਖਿਆ ਹੀ ਨਹੀਂ ਬੀਬੀ। ਆ ਜਦੋਂ ਪਹਿਲੀ ਕੁੜੀ ਹੋਈ ਸੀ, ਸਬਰ ਦਾ ਘੁੱਟ ਭਰ ਲਿਆ, ਸੋਚਿਆ ਚੱਲ ਕੋਈ ਨਾ, ਅਗਲੀ ਵਾਰੀ ਮੁੰਡਾ ਹੀ ਹੋਊ, ਤੇ ਆਹ ਦੇਖ ਲੈ, ਰੱਬ ਨੇ ਫੇਰ ਕੁੜੀ ਦੇ ਦਿੱਤੀ। ਮੇਰਾ ਬੁਢਾਪਾ ਕੌਣ ਸਾਂਭੂ ਬੀਬੀ?
ਤੈਨੂੰ ਪਤਾ, ਜਦੋਂ ਤੂੰ ਕੰਮ ਤੋਂ ਲੇਟ ਹੋ ਜਾਨਾ ਤਾਂ ਤੇਰੇ ਵਾਪਸ ਆਉਣ ਤੱਕ ਤੇਰੀ ਕੁੜੀ ਦਰਾਂ 'ਚ ਖੜ ਕੇ ਉਡੀਕਦੀ ਰਹਿੰਦੀ ਹੈ। ਆਪਣੀ ਗੁੱਡੀਆਂ ਪਟੋਲਿਆਂ ਪਿੱਛੇ ਸਾਰਾ ਕੁਛ ਭੁੱਲ ਜਾਣ ਵਾਲੀ ਇਹ ਜਵਾਕੜੀ ਤੇਰੇ ਵਾਪਸ ਆਉਣ ਤੱਕ ਦਰਾਂ ਚੋਂ ਨਹੀਂ ਹਿਲਦੀ ਪੁੱਤ। ਵਾਰ-ਵਾਰ ਪੁੱਛਦੀ ਏ, ਪਾਪਾ ਕਿਉਂ ਨਹੀਂ ਆਏ, ਕਿੱਥੇ ਰਹਿ ਗਏ, ਕਦੋਂ ਆਉਗੇ? ਤੇ ਇੱਕ ਵਾਰ ਸੋਚ ਕੇ ਦੇਖ ਪੁੱਤ, ਜਿਹੜੀ ਧੀ ਆਪਣੇ ਬਚਪਨ 'ਚ ਆਪਣੇ ਗੁੱਡੀਆਂ ਪਟੋਲੇ ਭੁੱਲ ਕੇ ਤੇਰੇ ਲਈ ਇੰਨਾ ਫਿਕਰਮੰਦ ਹੋ ਜਾਂਦੀ ਹੈ, ਜਦੋਂ ਉਹ ਵੱਡੀ ਹੋਊ ਤਾਂ ਤੇਰਾ ਬੁਢਾਪਾ ਨਾ ਸਾਂਭੂ?
ਇਹ ਤਾਂ ਪਤਾ ਨਹੀਂ ਬੀਬੀ, ਪਰ ਜੇ ਰੱਬ ਜੀ ਦੇ ਦਿੰਦਾ ਫੇਰ ਬੁਢਾਪਾ ਨਿਕਲ ਜਾਣਾ ਸੀ, ਨਾਲੇ ਮੇਰਾ ਖਾਨਦਾਨ ਤਾਂ ਚੱਲਦਾ ਰਹਿੰਦਾ।
ਜੀ ਜਿਹਦੇ ਬੁਢਾਪੇ ਬਾਰੇ ਪਤਾ ਨਹੀਂ ਨਾ ਹੁੰਦਾ ਕਿ ਚੰਗਾ ਨਿਕਲਣਾ ਕਿ ਮਾੜਾ, ਉਹਨੂੰ ਰੱਬ ਜੀ ਦਿੰਦਾ। ਜੋ ਤੁਸੀਂ ਸਿਰਫ ਮੁੰਡੇ ਨੂੰ ਹੀ ਮੰਨਦੇ ਹੋ, ਪਰ ਜਿਹਦਾ ਬੁਢਾਪਾ ਤੇ ਜ਼ਿੰਦਗੀ ਧੁਰੋਂ ਹੀ ਚੰਗੀ ਲਿਖ ਕੇ ਆਈ ਹੋਵੇ ਨਾ, ਉਹਨੂੰ ਰੱਬ ਧੀ ਦਿੰਦਾ। ਤੇ ਤੂੰ ਤਾਂ ਕਿਸਮਤ ਵਾਲਾ ਹੈ ਕਮਲਿਆ, ਤੈਨੂੰ ਰੱਬ ਨੇ ਧੀ ਨਹੀਂ Dhiyan ਦਿੱਤੀਆਂ ਨੇ। ਤੇ ਬਾਕੀ ਰਹੀ ਗੱਲ ਖਾਨਦਾਨ ਦੀ, ਚਾਰ ਚਾਰ ਪੁੱਤਾਂ ਦੇ ਹੁੰਦਿਆਂ ਘਿਸਰ ਘਿਸਰ ਕੇ ਮਰ ਜਾਣ ਵਾਲੇ ਮਾਪਿਆਂ ਦੇ ਖਾਨਦਾਨ ਨਾਲੋਂ ਆਖਰੀ ਸਮੇਂ ਤੱਕ ਸੁੱਖਾਂ ਲਈ ਜਾਨ ਦਾ ਚੱਲਦੇ ਰਹਿਣਾ ਜ਼ਿਆਦਾ ਵਧੀਆ ਹੈ।